ਇਲੈਕਸ਼ਨ ਲੜਨ ਦਾ ਉਪਰੇ ਹਾਂਜੀ ਲੜਾਂਗੇ ਅਸੀਂ ਕੋਈ ਸਿਲੈਕਸ਼ਨ ਲੜਾਂਗੇ ਕੇਂਦਰੀ ਮੰਤਰੀ ਨੂੰ ਮਿਲਣ ਦਾ ਕੋਈ ਕਹਿਿਆ ਸੀ 8 ਤਰੀਕ ਦਾ ਟਾਈਮ ਹੈ ਜੇ ਕੇਂਦਰੀ ਮੰਤਰੀ ਨੂੰ ਮਿਲਣ ਦਾ 8 ਤਰੀਕ ਨੂੰ ਮਿਲਾਂਗੇ ਜੇ ਇਹ ਨਮੂਨੇ ਬਾਅਦ ਚੱਲਦੇ ਆਂ ਵੀ ਖੰਮ ਸਾਹਿਬ ਹੈ ਪਰਦੇ ਤੋਂ ਚੱਲਦੇ ਉਹ ਕਿ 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 ਜਾ ਦੇ ਕੋਲ ਜਤਾਂ ਮਾੜੇ ਇਕਨਾਈ ਕਿ ਕੱਲ ਬਸ ਅੱਜ ਸੀ ਔਰ ਤੁਰਦ ਸਾਹਿਬ ਵੀ ਵਰਸੀ ਤੇ ਆਏ ਸੀ ਮੋਹਨ ਸਿੰਘ ਤੁਰਦ ਸਾਹਿਬ ਦੇ ਉੱਤੇ ਤੇ ਅਸੀਂ ਕਿ ਪਹਿਲਾਂ ਅੱਜ ਹਾਲ ਤੱਕ ਸਾਹਿਬ ਦੇ ਮਹਾਰਾਜ ਦੇ ਅਸ਼ੀਰਵਾਦ ਲੈ ਲਈਏ ਗੁਰੂ ਰਾਮਦਾਸ ਜੀ ਦਾ ਤਾਂ ਇਧਰੋਂ ਨੂੰ ਆ ਗਏ ਹੁਣ ਫਿਰ ਪ੍ਰੋਗਰਾਮ ਤੇ ਚੱਲੇ ਆ ਜੀ ਮੋਹਨ ਸਿੰਘ ਤੁਰਦੇ ਪੈਣ ਮੈਂ ਜੀ ਜਿਹੜੀ ਨਵੀਂ ਪਾਰਟੀ ਆ ਉਹ ਤਾਂ અમૃતપાલ આવુગા બહાર ਉਸ ਤੋਂ ਬਾਅਦ ਹੀ ਬਣੇਗੀ ਪਹਿਲਾਂ ਨਹੀਂ ਬਣੇਗੀ ਐਡੀ ਪੀਸੀ ਇਲੈਕਸ਼ਨ ਲੜੋੰਦਾ ਵੀ ਨਹੀਂ ਹਾਂਜੀ ਲੜਾਂਗੇ ਐਸਪੀਸੀ ਇਲੈਕਸ਼ਨ ਲੜਾਂਗੇ ਕੇਂਦਰੀ ਮੰਤਰੀ ਨੂੰ ਮੇਰੇ ਅੰਦਰ ਲਿਖਿਆ ਸੀ 8 ਤਰੀਕ ਦਾ ਟਾਈਮ ਹੈ ਜੇ ਕੇਂਦਰੀ ਮੰਤਰੀ ਨੂੰ ਮਿਲਣ ਦਾ 8 ਤਰੀਕ ਨੂੰ ਮਿਲਾਂਗੇ ਜਿਹੜੀ ਜਿੱਤ ਨਾ ਵੀ ਬਾਅਦ ਚੱਲਦੇ ਆਂ ਖੰਮ ਸਾਹਿਬ ਹੈ ਅੰਪਰਡਨ ਤੱਕ ਉਹ ਕਿੰਨੀ ਦਾ ਅਦੇ ਕਿ ਕਿਤੀ ਜਾ ਰਹੀ ਹੈ ਕਿ ਪਤਰਾ ਕੀਤਾ ਗਿਆ ਹੈ ਦੇਹ ਤਾਜੀ ਜੇ ਮੈਂ ਸ਼ਰਮਨੀ ਕਮੇਟੀ ਦੇ ਅੰਡਰ ਯੂਐਫਸੀ ਦੇ ਵਿੱਚ ਕੋਈ ਰੋਕ ਟੋਕ ਨਹੀਂ ਕਰਨਾ ਚਾਹੁੰਦੇ। ਬਸ ਅੱਜ ਅਸੀਂ ਔਰੇ ਤਰੁੜ ਸਾਹਿਬ ਦੀ ਦਰਸੀ ਤੇ ਆਏ ਸੀ ਮੋਹਨ ਸਿੰਘ ਤਰੁੜ ਸਾਹਿਬ ਦੇ ਉੱਤੇ ਤੇ ਅਸੀਂ ਕਿ ਪਹਿਲਾਂ ਅਜ ਕਾਲ ਤੱਕ ਸਾਹਿਬ ਦੇ ਮਹਾਰਾਜ ਦੇ ਅਸ਼ੀਰਵਾਦ ਲੈ ਲੀਏ ਗੁਰੂ ਰਾਮਦਾਸ ਜੀ ਦਾ ਆਈ ਦੰਨੂ ਅਗੇ ਹੁਣ ਫਿਰ ਪ੍ਰੋਗਰਾਮ ਤੇ ਚੱਲੇ ਆ ਜੀ ਮੌਨਸਨ ਟੁੱਟਦੇ ਪਹਿਲਾਂ ਠੀਕ ਜਿਵੇਂ ਪਾਰਟੀ ਬਣਾਉਂਦਾ ਹੈ ਅਲੱਗ ਕੀਤਾ ਮੇਰੇ ਬਾਰੇ ਕੀ ਕਹਿਣਾ ਹੈ ਮੈਂ ਜੀ ਜਿਹੜੀ ਨਵੀਂ ਪਾਰਟੀ ਆ ਉਹ ਤਾਂ ਅੰਮ੍ਰਿਤਪਾਲ ਲਾਊਗਾ ਬਾਹਰ ਉਸ ਤੋਂ ਬਾਅਦ ਹੀ ਬਣੇਗੀ ਪਹਿਲਾਂ ਨਹੀਂ ਬਣੇਗੀ ਐਸਪੀਸੀ ਇਲੈਕਸ਼ਨ ਲੜੇਂਦਾ ਵੀ ਤਰੇ ਹਾਂਜੀ ਲੜਾਂਗੇ ਐਸਪੀਸੀ ਇਲੈਕਸ਼ਨ ਲੜਾਂਗੇ ਕੇਂਦਰੀ ਮੰਤਰੀ ਨੂੰ ਮੇਰੇ ਅੰਦਰ ਕੋਈ ਕਹਿਿਆ ਸੀ 8 ਤਰੀਕ ਦਾ ਟਾਈਮ ਹੈ ਜੇ ਕੇਂਦਰੀ ਮੰਤਰੀ ਨੂੰ ਮਿਲਾਂਗਾ 8 ਤਰੀਕ ਨੂੰ ਮਿਲਾਂਗੇ ਜੜੀ ਜਿੱਤੇ ਨਾ ਵੀ ਬਾਅਦ ਚੱਲਦੇ ਆ ਕੀ ਖੰਸਾ ਆਹ ਹੈ ਨਾ ਪਰਦੇ ਨੂੰ ਬੈਠੇ ਉਹ ਇੱਕ ਵੀ ਨਹੀਂ ਜਾਨਦੇ ਕਿ ਕੀ ਜਾਰੀ ਹੈ ਕਿ ਪਗਵਾ ਕੀਤਾ ਗਿਆ ਹੈ ਜੀ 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 ਜਿਵੇਂ ਸ਼੍ਰੋਮਣੀ ਕਮੇਟੀ ਦੇ ਅੰਡਰ ਯਾਸੀ ਦੇ ਵਿੱਚ ਕੋਈ ਰੋਕ ਟੋਕ ਨਹੀਂ ਕਰਨਾ ਚਾਹੁੰਦੇ ਬਸ ਅੱਜ ਜੀ ਉਹ ਤੁਰਦ ਸਾਹਿਬ ਵੀ ਵਰਸੀ ਤੇ ਆਏ ਸੀ ਮੋਹਨ ਸਿੰਘ ਤੁਰਦ ਸਾਹਿਬ ਦੇ ਉੱਤੇ ਅਸੀਂ ਕਿ ਪਹਿਲਾਂ ਅਜ ਕਾਲ ਤੱਕ ਸਾਫ ਦੇ ਮਹਾਰਾਜ ਦੇ ਅਸ਼ੀਰਵਾਦ ਲੈ ਲੀਏ ਗੁਰੂ ਰਾਮਦਾਸ ਜੀ ਦਾ ਇੱਧਰੋਂ ਨੂੰ ਆਗੇ ਹੁਣ ਫਿਰ ਪ੍ਰੋਗਰਾਮ ਤੇ ਚੱਲੇ ਆ ਜੀ ਮੌਨ ਸਿੰਘ ਤੋਂ ਟੜਦੇ ਪਹਿਲਾਂ ਠੀਕ ਹੈ ਜੀ ਪਾਰਟੀ ਬਣਾਉਂਦਾ ਹੈ ਲਾਹ ਕਿਤੇ ਬਾਰੇ ਕੀ ਕਹਿੰਦੇ ਮੈਂ ਜੀ ਜਿਹੜੀ ਨਵੀਂ ਪਾਰਟੀ ਆ ਉਹ ਤਾਂ ਅੰਮ੍ਰਿਤਪਾਲ ਲਾਊਗਾ ਬਾਹਰ ਉਸ ਤੋਂ ਬਾਅਦ ਹੀ ਬਣੇਗੀ ਪਹਿਲਾਂ ਨਹੀਂ ਬਣੇਗੀ ਐਜਪੀਸੀ ਇਲੈਕਸ਼ਨ ਲੜੇਗਾ ਉਹ ਵੀ ਹਾਂ ਜੀ ਲੜਾਂਗੇ ਐਜਪੀਸੀ ਇਲੈਕਸ਼ਨ ਲੜਾਂਗੇ ਕੇਂਦਰੀ ਮੰਤਰੀ ਨੂੰ ਮਿਲਣ ਦਾ ਕੋਈ ਅੱਜ ਤਰੀਕ ਨੂੰ ਇੱਕ ਦਾ ਟਾਈਮ ਹੈ ਜੇ ਕੇਂਦਰੀ ਮੰਤਰੀ ਨੂੰ ਮਿਲਣ ਦਾ ਅੱਜ ਤਰੀਕ ਨੂੰ ਮਿਲਾਂਗੇ ਜੇ ਨਵੀਆਂ ਗਵਾਹਾਂ ਚੱਲਦੇ ਆਂ ਕਿ ਖੰਮ ਸਾਹ ਹੈ ਰੰਗ ਪਰਦੇ ਨੂੰ ਦੇਖੋ ਕਿ ਕੀ ਕਿੱਜਾ ਦੇਖੀ ਕਿੱਤੀ ਜਾ ਰਹੀ ਹੈ ਕਿ ਪਗਵਾ ਕੀਤਾ ਗਿਆ ਹੈ ਜੀ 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 ਜਿਵੇਂ ਸ਼ਰਮਨੀ ਕਮੇਟੀ ਦੇ ਅੰਡਰ ਯੀਐਸਸੀ ਦੇ ਵਿੱਚ ਕੋਈ ਰੋਕ ਟੋਕ ਨਹੀਂ ਕਰਨਾ ਚਾਹੁੰਦੇ ਸੀ ਜੀ ਇਹ ਦੇਖੋ ਮਸਾ ਮਾੜੇ ਕਿ ਕਿੱਦਾਂ Subscribe to One India Channel and never miss an update.